ਘਰ ਘਰ ਦੀ ਕਹਾਣੀ ਵਿਤਕਰਾ।
ਨੀ ਪੰਮੀ, ਰਾਣੀ ਦਾ ਫੋਨ ਆਇਆ ਵੀ ਲੋਹੜੀ ਆ ਵੰਡਣੀ।
ਜੂਗਾ ਆ ਤਾਂ ਤਿਲਕਣਾ ਜਿਹਾ ਵਾ।
ਇਹ ਭਾਬੀ ਨੂੰ ਲਾ ਦੇ, ਵੀਰਾ ਤਾਂ ਆਪ ਹੀ ਬਥੇਰੇ ਲੈ
ਆਹੋ। ਹਾਏ, ਮੈਂ ਤਾਂ ਇਹਨੂੰ ਇੰਨਾ ਸੋਹਣਾ ਸੂਟ ਲਿਆ ਕੇ
ਕੀਤਾ, ਮੈਂ ਇੰਨੇ ਚਾਅ ਨਾਲ ਕੀਤਾ, ਮੈਨੂੰ ਤਾਂ bebe ਵੀ ਮੇਰੇ ਤੇ ਗੁੱਸਾ ਲੱਗਦੀ ਆ। ਇਹ ਸਹੀ ਕਿਹਾ ਸਿਆਣਿਆਂ ਨੇ, ਕਦੇ ਸੱਸ ਮਾਂ ਨਹੀਂ ਬਣ ਸਕਦੀ। ਮੈਂ ਤਾਂ ਰਾਣੀ ਉਹਨਾਂ ਵਾਸਤੇ ਉਦਾਂ ਦਾ ਪੱਟੂਗੇ। ਚੱਲ।
ਨੀ ਸ਼ੁਕਰ ਆ ਰੱਬਾ ਤੇਰਾ, ਪੰਦਰਾਂ ਦਿਨ ਤਾਂ ਮੈਨੂੰ bebe ਨੇ ਬੁਲਾਇਆ ਹੀ ਨਹੀਂ। ਉਹ ਇੱਕ ਸੂਟ ਦੇ ਪਿੱਛੇ ਸਾਡੇ ਤਾਂ ਮਹੀਨਾ ਘਰ ਦੇ ਵਿੱਚ ਕਲੇਸ਼ ਹੁੰਦਾ ਰਿਹਾ। ਅਗਲੇ ਮ- bebe ਦੀ ਵੀ ਗੱਲ ਆਪਦੀ ਥਾਂ ਤੇ ਸਹੀ ਸੀ, ਅਗਲੇ ਤੋਂ ਜਿੰਨਾ ਸਰਿਆ ਅਗਲੇ ਨੇ ਕਰਤਾ। ਤੇ ਨਾਲੇ ਵੈਸੇ ਵੀ ਚੱਲ ਵੈਸੇ ਵੀ bebe ਦੀ ਗੱਲ ਸਹੀ ਸੀ, ਅਗਲੇ ਦਾ ਤਾਂ ਪਹਿਲਾਂ ਹੀ ਬਹੁਤ ਖਰਚਾ ਹੋ ਗਿਆ ਹੋਣਾ ਲੋਹੜੀ ਤੇ, ਅਗਲੇ ਤੋਂ ਜਿੰਨਾ ਸਰਿਆ ਅਗਲੇ ਨੇ ਕਰਤਾ। ਪਰ ਇੱਕ ਚੀਜ਼ ਤਾਂ ਮੇਰੇ ਮਨ 'ਚ ਖੜਕਦੀ ਹੋਈ ਆ, ਜਿੱਦਾਂ ਦਾ ਚੰਨੀ ਨੂੰ ਸੂਟ ਦਿੱਤਾ ਸੀ ਉਦਾਂ ਦਾ ਮੈਨੂੰ ਦੇ ਦਿੰਦੀ। ਚੱਲ ਕੋਈ ਨਾ ਪੰਮੀ, ਸਬਰ, ਚੱਲ ਕੋਈ ਨਾ, ਜਿੰਨਾ ਅਗਲੇ ਤੋਂ ਹੋਇਆ ਕਰਤਾ, ਚੱਲ ਕੋਈ ਨਾ, ਮੈਂ ਤਾਂ ਕੰਮ ਕਰਾਂ।
ਪੰਮੀ, ਦਾਲ ਧਰ ਲਈ?
ਨਹੀਂ bebe, ਮੈਂ ਕਿਹਾ ਚੱਲ ਸਾਗ ਹੀ ਤੜਕ ਲਾਂਗੇ ਅੱਜ।
ਅੱਛਾ, ਸਾਗ ਤਾਂ ਇੱਕ ਹੀ ਬਹੁਤ ਸਵਾਦ ਸੀਗਾ।
ਹਾਂ। ਹਾਂ bebe, ਇਹ ਤਾਂ ਜਿੰਨਾ ਤੜਕਾ ਲਾ ਲਓ ਉਨਾ ਹੀ ਸਵਾਦ ਹੋਈ ਜਾਂਦਾ ਵਾ।
ਹਾਂ।
ਚੱਲ ਮੈਂ ਕਿਹਾ ਮੈਂ ਲਸਣ ਅਦਰਕ ਵੱਧ ਕੱਟ ਲੈਨੀ ਆ, ਨਾਲੇ ਸਵੇਰ ਦਾ ਸਰਜੂ।
ਆਹੋ, ਸਵੇਰ ਦਾ ਸਰਜੂ, ਫਿਰ ਛੇਤੀ ਦਾਲ ਪਾਣੀ ਬਣ ਜਾਂਦਾ ਵਾ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ bebe.
ਪੰਮੀ, ਬੂਟਾ?
ਬੂਟਾ ਤਾਂ bebe ਅੱਜ ਚਲੇ ਗਏ ਉਹ ਤਾਂ।
ਉਹ ਗਿਆ ਸੀ ਮੇਰੇ ਕੋਲੇ, ਮੈਨੂੰ ਲੱਗਦਾ ਮੇਰੇ ਨਾਲ ਸ਼ਹਿਰ ਦੀ ਗੱਲ ਕਰਦਾ ਸੀਗਾ।
ਹਾਂ bebe, ਨਹੀਂ ਨਹੀਂ, ਉਹ ਤਾਂ ਅੱਜ ਚਲੇ ਗਏ ਸੀ।
ਮੇਰੀ ਅੱਖ ਲੱਗ ਗਈ ਨਾ।
ਹਾਂ ਹਾਂ, ਨਹੀਂ ਉਹ ਅੱਜ ਸਵੇਰੇ ਚਲੇ ਗਏ, ਹੁਣ ਕਹਿੰਦੇ ਸੀ ਮੈਨੂੰ ਜ਼ਿਆਦਾ ਟਾਈਮ ਲੱਗੂਗਾ।
ਅੱਛਾ।
ਹਾਂ, ਫਿਰ ਉਹਦੀਆਂ ਛੁੱਟੀਆਂ ਖਤਮ ਹੋ ਗਈਆਂ ਸੀ ਨਾ, ਉਹ ਤਾਂ ਇਹ ਵੀ ਕਹਿੰਦੇ ਸੀ ਮੇਰੇ ਤੋਂ ਗੁਰਜਸ ਦੇ ਜਨਮ ਦਿਨ ਤੇ ਆਇਆ ਨਹੀਂ ਜਾਣਾ।
ਹਾਂ, ਆਪਣੇ ਤਾਂ ਗੁਰਜਸ ਦਾ ਜਨਮ ਦਿਨ ਵੀ ਮੇਰੇ ਪੁੱਤ ਦਾ।
ਹੋਰ ਦਾ, ਹਾਂ bebe, ਇਹ ਤਾਂ ਗੱਲ ਹੈਗੀ ਆ।
ਹਾਂ, ਮੈਂ ਤਾਂ ਕਿਹਾ ਸੀ ਵਧੀਆ ਮਨਾਵਾਂਗੇ ਜਿਵੇਂ ਰਾਣੀ ਨੇ ਲੋਹੜੀ ਦਾ ਮਨਾਇਆ ਸੀਗਾ।
ਇਹ ਤਾਂ ਗੱਲ bebe ਤੇਰੀ ਠੀਕ ਆ, ਪਰ ਫਿਰ ਆਇਆ ਨਹੀਂ ਨਾ ਜਾਣਾ, ਫਿਰ ਕੰਮ ਵੀ ਤਾਂ ਦੇਖਣਾ ਜ਼ਰੂਰੀ ਆ ਨਾ ਫਿਰ।
ਹਾਂ।
ਕੀ ਗੱਲ ਹੋ ਗਈ bebe, ਕੀ ਸੋਚਣ ਲੱਗ ਗਈ?
ਮੇਰਾ ਤਾਂ ਬਹੁਤਾ ਹੀ ਦਿਲ ਉਦਾਸ ਹੋਇਆ ਪਿਆ ਵਾ, ਦੋ ਚਾਰ ਦਿਨ ਹੋਰ ਰਹਿ ਜਾਂਦਾ।
ਤੇ bebe ਉਹਨਾਂ ਨੂੰ ਛੁੱਟੀ ਮਿਲਦੀ ਨੀ ਨਾ ਪਈ।
ਚੱਲ ਮੈਂ ਤਾਂ ਅੰਦਰ ਜਾ ਕੇ ਪੈਣੀ ਆ।
bebe ਤਾਂ ਇਸ ਵਾਰ ਬਾਹਲੀ ਉਦਾਸ ਲੱਗਦੀ ਆ। bebe ਦਾ ਲੱਗਦਾ ਬਾਹਲਾ ਜੀ ਕਰਦਾ ਸੀ ਇਸ ਵਾਰ ਗੁਰਜਸ ਦਾ ਜਨਮ ਦਿਨ। ਜੀ ਤਾਂ ਮੇਰਾ ਵੀ ਬਹੁਤ ਕਰਦਾ ਸੀਗਾ, ਪਰ ਹੁਣ ਇਹ ਹੈ ਨੀ ਗੇ, ਫਿਰ ਚੰਗਾ ਨਹੀਂ ਲੱਗਦਾ। ਚੱਲ ਮੈਂ ਇਹਨਾਂ ਨਾਲ ਗੱਲ ਕਰਕੇ ਦੇਖਦੀ ਆ, ਜਿਵੇਂ ਇਹ ਕਹਿਣਗੇ ਉਵੇਂ ਕਰ ਲਾਂਗੇ। ਚੱਲ ਮੈਂ ਟੈਂਕੀ 'ਚ ਪਾਣੀ ਕਰ ਲਾਂ, ਟੈਂਕੀ ਖਤਮ ਹੋਈ ਪਈ ਆ। ਸੱਚ ਮੈਂ ਇਹਨਾਂ ਨੂੰ ਵੀ ਫੋਨ ਕਰ ਹੀ ਲਵਾਂ, ਨਾਲੇ ਪਤਾ ਲੱਜੂ ਕੀ ਕਹਿੰਦੇ ਆ। ਹੈਲੋ, ਹਾਂਜੀ ਤੁਸੀਂ ਪਹੁੰਚ ਗਏ? ਅੱਛਾ, ਰਾਸਤੇ ਦੇ ਵਿੱਚੋਂ, ਠੀਕ ਆ ਠੀਕ ਆ। ਹਾਂਜੀ, ਜਦੋਂ ਪਹੁੰਚ ਗਏ ਮੈਨੂੰ ਫੋਨ ਕਰ ਦਿਓ। ਮੈਂ ਨਾ ਸੱਚ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਹਾਂਜੀ, ਮੈਂ ਤਾਂ ਇਉਂ ਕਹਿੰਦੀ ਸੀਗੀ, ਆਪਣੀ bebe ਦਾ ਬਾਹਲਾ ਹੀ ਜੀ ਕਰਦਾ ਵਾ ਗੁਰਜਸ ਦਾ ਜਨਮ ਦਿਨ ਮਨਾਉਣ ਨੂੰ। ਉਹ ਮੈਨੂੰ ਕਹੀ ਜਾਂਦੇ ਸੀ ਵੀ ਜੇ ਤੁਸੀਂ ਹੁੰਦੇ ਤਾਂ ਚੰਗਾ ਹੋਣਾ ਸੀ। ਹਾਂਜੀ, ਇਹ ਗੱਲ ਆ ਨਾ ਵੀ ਉਹ ਕਹਿੰਦੇ ਸੀਗੇ ਵੀ ਮੈਂ ਗੁਰਜਸ ਦਾ ਜਨਮ ਦਿਨ ਜਿਵੇਂ ਰਾਣੀ ਨੇ ਆਪਦੇ ਮੁੰਡੇ ਦੀ ਲੋਹੜੀ ਧੂਮ-ਧਾਮ ਨਾਲ ਕੀਤੀ ਆ, ਮੈਂ ਉਵੇਂ ਉਹਦਾ ਜਨਮ ਦਿਨ ਮਨਾਵਾਂ। ਹੁਣ ਤੁਸੀਂ ਦੱਸੋ ਅਸੀਂ ਕੀ ਕਰੀਏ ਫਿਰ? ਤੁਹਾਡੇ ਬਗੈਰ ਵੀ ਨਹੀਂ ਚੰਗਾ ਲੱਗਣਾ ਸਾਨੂੰ। ਅੱਛਾ ਜੀ। ਹਾਂ ਹਾਂ, ਚੰਨੀ ਤੇ ਰਾਣੀ ਨੂੰ। ਚਲੋ ਠੀਕ ਆ, ਫਿਰ ਏਦਾਂ ਕਰ ਲੈਂਦੇ ਆ। ਮੈਂ bebe ਨੂੰ ਹੁਣੇ ਜਾ ਕੇ ਦੱਸਦੀ ਆ। ਫਿਰ ਪੈਸੇ, ਚਲੋ ਠੀਕ ਆ, ਹਾਂਜੀ ਹਾਂਜੀ, ਤੁਸੀਂ ਥੋੜੇ ਜਿਹੇ ਮੈਨੂੰ ਫੜਾ ਕੇ ਵੀ ਗਏ ਸੀਗੇ। ਠੀਕ ਆ ਠੀਕ ਆ, ਓਕੇ ਬਾਏ ਬਾਏ। ਚਲੋ ਮੈਂ ਪੁੱਛਦੀ ਆ bebe ਨੂੰ। bebe, ਮੇਰੀ ਅੱਜ ਗੱਲ ਹੋਈ ਸੀ ਇਹਨਾਂ ਨਾਲ, ਹਜੇ ਪਰ ਇਹ ਪਹੁੰਚੇ ਨਹੀਂ ਹੈਗੇ।
ਹਾਂ ਪੁੱਤ। ਹਾਂ, ਅੱਛਾ। ਹਾਂ।
ਉਹ ਕਹਿੰਦੇ ਸੀ ਜੇ ਤੁਸੀਂ ਵੀ ਗੱਲ ਉਹਦਾ ਜਨਮ ਦਿਨ ਮਨਾਉਣਾ ਗੁਰਜਸ ਦਾ, ਮਨਾ ਲਓ, ਮੈਂ ਤੁਹਾਨੂੰ ਪੈਸੇ ਭੇਜ ਦੂੰਗਾ।
ਹਾਂ। ਇਹ ਤਾਂ ਬਹੁਤ ਹੀ ਵਧੀਆ ਗੱਲ ਆ।
ਹਾਂ ਆ ਜਾ, ਮੈਂ ਤੈਨੂੰ ਬਾਕੀ ਗੱਲ ਉੱਥੇ ਬਹਿ ਕੇ ਦੱਸਦੀ ਆ। ਇੱਥੇ ਬਹਿਨੇ ਧੁੱਪੇ ਆਪਾਂ, ਠੰਡ ਹੋਈ ਪਈ ਆ। bebe, ਉਹ ਤਾਂ ਐਂ ਕਹਿੰਦੇ ਸੀ ਜੇ ਤੁਸੀਂ ਜਨਮ ਦਿਨ ਮਨਾਉਣਾ ਵਾ, ਇੱਕ ਕੇਕ ਲਿਆ ਕੇ ਆਪਣੀ ਕੁੜੀਆਂ ਨੂੰ ਬੁਲਾ ਲਿਓ।
ਉਹ ਤਾਂ ਫਿਰ ਉਹਨਾਂ ਦਾ ਮਾਣ ਤਾਣ ਵੀ ਕਰਨਾ ਪੈਣਾ।
ਇਹ ਵੀ ਗੱਲ ਹੈਗੀ ਆ।
ਕੱਪੜਾ ਕੱਪੜਾ ਲੀੜਾ ਵੀ ਦੇਣਾ ਪੈਣਾ ਉਹਨਾਂ ਨੂੰ।
ਹਾਂ, ਇਹ ਤਾਂ ਗੱਲ ਹੈਗੀ ਆ। ਕੋਈ ਨਾ, ਫਿਰ ਮੈਂ ਕਰੂੰ ਉਹਨਾਂ ਦੋਨਾਂ ਨੂੰ ਫੋਨ ਕਰ ਲੂੰਗੀ, ਆਪਦੀ ਪਸੰਦ ਦੇ ਲੈ ਆਉਣਗੀਆਂ ਉਹ।
ਆਹੋ ਚੱਲ, ਤੇ ਫਿਰ ਤੂੰ ਹੁਣੇ ਫੋਨ ਲਾ ਲਾ ਉਹਨਾਂ ਨੂੰ, ਦੋ ਤਾਂ ਦੇਣਾ ਵਿੱਚ।
ਹਾਂ, ਇਹ ਤਾਂ ਗੱਲ ਹੈਗੀ ਆ bebe.
ਹਾਂ।
ਹਾਂ, ਫਿਰ ਨਾਲੇ ਆਪਣਾ, ਚਲੋ ਮੈਂ ਕਰਦੀ ਆ ਫਿਰ, ਮੈਂ ਪਹਿਲਾਂ ਰਾਣੀ ਨੂੰ ਹੀ ਫੋਨ ਲਾ ਕੇ ਦੇਖ ਲੈਨੀ ਆ ਨਾ।
ਆਹੋ।
ਐਂ ਹੀ ਕਰਦੀ ਆ, ਮੈਂ ਲਾਉਣੀ, ਮੇਰੇ ਕੋਲ ਫੋਨ ਤਾਂ ਹੈਗਾ ਹੀ ਆ।
ਬੇਬੇ, ਰਾਣੀ ਤਾਂ ਫੋਨ ਚੱਕਦੀ ਨੀ ਗੀ।
ਤਾਂ ਚੰਨੀ ਨੂੰ ਲਾ ਲਾ ਫਿਰ।
ਚੱਲ ਮੈਂ ਚੰਨੀ ਨੂੰ ਲਾ ਕੇ ਦੇਖ ਲੈਨੀ ਆ। ਹੈਲੋ।
ਹੈਲੋ ਹੈਲੋ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਆ ਚੰਨੀ?
ਠੀਕ ਆ ਭਾਬੀ, ਤੁਸੀਂ ਸੁਣਾਓ?
ਵਧੀਆ, ਅਸੀਂ ਵੀ ਸਾਰੇ ਠੀਕ ਠਾਕ।
ਹਾਂਜੀ, ਵੀਰਾ ਚਲਿਆ ਗਿਆ?
ਹਾਂ ਹਾਂ, ਉਹ ਤਾਂ ਅੱਜ ਚਲੇ ਗਏ ਸੀਗੇ, ਬਸ ਉਹ ਰਾਸਤੇ ਦੇ ਵਿੱਚ ਆ, ਪਹੁੰਚਣ ਵਾਲੇ ਹੀ ਆ।
ਅੱਛਾ, ਠੀਕ ਆ ਜੀ।
ਤੇ ਚੰਨੀ, ਬੇਬੇ ਦਾ ਬਾਹਲਾ ਜੀ ਕਰਦਾ ਸੀ ਗੁਰਜਸ ਦਾ ਜਨਮ ਦਿਨ ਮਨਾਉਣ ਨੂੰ, ਤੇ ਨਾਲੇ ਬੇਬੇ ਕਹਿੰਦੀ ਸੀ ਵੀ ਤੁਹਾਨੂੰ ਵਧੀਆ ਕੱਪੜਾ ਲੀੜਾ ਲੈ ਕੇ ਦੇਣਾ ਵਾ।
ਹਾਂਜੀ ਭਾਬੀ।
ਤੇ ਮੈਂ ਰਾਣੀ ਨੂੰ ਫੋਨ ਲਾਇਆ ਸੀ, ਉਹਨੇ ਚੱਕਿਆ ਨੀ।
ਅੱਛਾ ਭਾਬੀ।
ਹਾਂ।
ਚਲ ਕੋਈ ਨਾ ਭਾਬੀ, ਮੈਂ ਚੱਲਦੀ ਆ ਤੁਹਾਡੇ ਨਾਲ, ਆਪਾਂ ਲਿਆਵਾਂਗੇ ਕੱਪੜੇ।
ਅੱ- ਫਿਰ ਰਾ- ਰਾਣੀ ਨੇ ਤਾਂ ਫੋਨ ਚੱਕਿਆ ਨੀ ਚੰਨੀ।
ਚਲ ਕੋਈ ਨਾ ਭਾਬੀ, ਮੈਨੂੰ ਪਤਾ ਰਾਣੀ ਨੂੰ ਕਿੱਦਾਂ ਦਾ ਸੂਟ ਚਾਹੀਦਾ ਵਾ, ਮੈਂ ਉਹਦੀ ਆਪੇ ਪਸੰਦ ਦਾ ਸੂਟ ਲੈ ਦੂੰਗੀ। ਮੈਂ ਮੈਂ ਅੱਜ ਵਿਹਲੀ ਐ, ਕਰੋ ਤੁਸੀਂ ਅੱਜ ਹੀ ਆ ਜਾਓ।
ਚੱਲ ਠੀਕ ਆ। ਚੱਲ ਠੀਕ ਆ, ਠੀਕ ਆ, ਮੈਂ ਬੇਬੇ ਨਾਲ ਗੱਲ ਕਰ ਲੈਨੀ ਆ।
ਹਾਂਜੀ, ਕਰ ਲਓ, ਫਿਰ ਆਪਾਂ ਪੱਪੂ ਦੀ ਦੁਕਾਨ ਤੇ ਮਿਲਾਂਗੇ।
ਚੱਲ ਠੀਕ ਆ ਚੰਨੀ, ਤੂੰ ਵੀ ਆ ਜੀ, ਮੈਂ ਵੀ ਆਉਣੀ।
ਠੀਕ ਆ, ਠੀਕ ਆ।
ਓਕੇ ਬਾਏ। ਬੇਬੇ, ਚੰਨੀ ਕਹਿੰਦੀ ਵੀ ਮੈਂ ਰਾਣੀ ਦਾ ਤਾਂ ਮੈਨੂੰ ਪਸੰਦ ਦਾ ਪਤਾ ਵਾ ਸੂਟ, ਤੇ ਵੀ ਤੂੰ ਪੰ- ਪੱਪੂ ਦੀ ਦੁਕਾਨ ਤੇ ਆ ਜੀ, ਮੈਂ ਵੀ ਉੱਥੇ ਆ ਜਾਊਂਗੀ।
ਤਾਂ ਜਾਇਆ ਪੁੱਤ ਫਿਰ, ਵਿਹਲੀ ਆ।
ਫਿਰ ਬੇਬੇ ਰਾਣੀ ਗੁੱਸਾ ਮੰਨੂਗੀ ਵੀ ਮੈਨੂੰ ਨੀ।
ਨਹੀਂ ਕਰਦੀ ਗੁੱਸਾ ਉਹ।
ਫਿਰ ਬੇਬੇ ਜੇ ਉਹਦਾ ਫੋਨ ਪਿੱਛੋਂ ਆਇਆ, ਫਿਰ ਉਹਨੂੰ ਦੱਸੀ ਨਾ ਵੀ ਅਸੀਂ ਕਿੱਥੇ ਗਈਆਂ ਵਾਂ।
ਨਹੀਂ, ਮੈਂ ਨੀ ਦੱਸਦੀ।
ਦੇਖ ਲਾ, ਹੋਰ ਰਾਣੀ ਗੁੱਸਾ ਨਾ ਮੰਨ ਜਵੇ।
ਉਹ ਨਹੀਂ ਮੰਨਦੀ ਭਾਬੀ, ਕੁਛ ਨਹੀਂ ਹੁੰਦਾ।
ਨਾ ਚੰਨੀ, ਉਹ ਚੰਨੀ ਹੋਰ ਨਾ ਰਾਣੀ ਗੁੱਸਾ ਮੰਨ ਜਵੇ, ਉਹਦਾ ਤਾਂ ਸੂਟ ਵੀ ਪੰਜ ਸੱਤ ਸੌ ਵਾਲਾ ਹੀ ਆ।
ਉਹ ਕੁਛ ਨਹੀਂ ਕਹਿੰਦੀ ਭਾਬੀ, ਉਹਨੇ ਕਿਹੜਾ ਤੈਨੂੰ ਲੋਹੜੀ ਤੇ ਬਾਹਲਾ ਵਧੀਆ ਸੂਟ ਦਿੱਤਾ ਸੀਗਾ।
ਹਾਂ, ਇਹ ਤਾਂ ਗੱਲ ਹੈਗੀ ਆ।
ਉਹਨੂੰ ਤਾਂ ਮੈਂ ਬਥੇਰਾ ਕਿਹਾ ਸੀ ਭਾਬੀ ਨੂੰ ਵਧੀਆ ਸੂਟ ਲਾ ਦੇ, ਪਰ ਉਹਨੇ ਮੇਰੀ ਇੱਕ ਨਹੀਂ ਮੰਨੀ ਹੈਗੀ।
ਹੈਂ, ਸੱਚੀ ਆ?
ਹੋਰ, ਉਹ ਤਾਂ ਕਹਿੰਦੀ ਸੀ ਉਹਨੂੰ ਵੀਰਾ ਬਥੇਰੇ ਸੂਟ ਲੈ ਦਿੰਦਾ ਵਾ।
ਹੈਂ, ਏਦਾਂ ਕਹਿੰਦੀ ਸੀ ਉਹ?
ਹੋਰ, ਮੈਂ ਤਾਂ ਤੈਨੂੰ ਤਾਂ ਨਹੀਂ ਦੱਸਿਆ ਵੀ ਤੈਨੂੰ ਗੁੱਸਾ ਲੱਗੂਗਾ।
ਅੱਛਾ, ਚੱਲ ਫਿਰ ਤਾਂ ਠੀਕ ਆ, ਇਹੀ ਲਾ ਦਾਂਗੇ।
ਹਾਂ, ਕੁਛ ਨਹੀਂ ਹੁੰਦਾ।
ਹਾਂ ਹਾਂ।
ਚਲ ਆ ਜਾ ਭਾਬੀ, ਬੇਬੇ ਵੀ ਉਹ ਬੈਠੀ ਆ।
ਹਾਂ, ਬੇਬੇ ਤਾਂ ਉੱਥੇ ਹੀ ਬੈਠੀ ਜਿੱਥੇ ਛੱਡ ਕੇ ਗਈ ਸੀ ਮੈਂ।
ਧੁੱਪ ਨਿਕਲੀ ਹੋਈ ਆ ਨਾ ਫਿਰ।
ਹਾਂ ਹਾਂ।
ਹੋਰ ਬੇਬੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਆ ਬੈਠ ਚੰਨੀ, ਮੈਂ ਤੇਰੇ ਵਾਸਤੇ ਕੁਰਸੀ ਕੁਰਸੀ ਲਿਆਉਣੀ ਆ। ਆ ਲੈ ਚੰਨੀ, ਇੱਥੇ ਬਹਿ ਜਾ, ਮੈਂ ਤੈਨੂੰ ਪਾਣੀ ਪੂਣੀ ਲਿਆ ਕੇ ਦਿੰਨੀ ਆ। ਆ ਲੈ ਚੰਨੀ ਪਾਣੀ।
ਬੇਬੇ।
ਮਿਲ ਗਏ ਪੁੱਤ ਕੱਪੜੇ?
ਹਾਂ ਬੇਬੇ, ਮਿਲ ਗਏ। ਰਾਣੀ ਦਾ ਨੀ ਫੋਨ ਆਇਆ?
ਆਇਆ ਸੀਗਾ ਫੋਨ ਰਾਣੀ ਦਾ।
ਅੱਛਾ।
ਮੈਂ ਕਹਿਤਾ ਸੀਗਾ, ਉਹ ਕਹਿੰਦੀ ਕੋਈ ਨੀ, ਅਸੀਂ ਪਹੁੰਚ ਜਾਂਗੇ।
ਚੱਲ ਵਧੀਆ ਹੋਇਆ ਬੇਬੇ। ਹਾਂ, ਆਹ ਦਿਖਾਵਾਂ ਬੇਬੇ ਤੈਨੂੰ ਸੂਟ? ਆਹ ਤਾਂ ਆਪਣੀ ਇਹਦਾ ਵਾ, ਚੰਨੀ ਦਾ ਸੂਟ ਆ।
ਸੋਹਣਾ ਵਾ ਪੁੱਤ।
ਹਾਂ, ਤੇ ਆਹ ਆਪਣੀ ਰਾਣੀ ਦਾ।
ਹਾਂ, ਵਧੀਆ ਪੁੱਤ, ਵਧੀਆ।
ਹੂੰ।
ਬੇਬੇ, ਮੈਂ ਤਾਂ ਆਪਦਾ ਸੂਟ ਨਾਲ ਹੀ ਲੈ ਜਾਣਾ ਵਾ ਹੁਣ।
ਲੈ ਜੀ ਪੁੱਤ, ਕੋਈ ਨਾ।
ਹਾਂ।
ਚੱਲ ਫਿਰ ਆਹ ਨਾਲ ਹੀ ਲੈ ਜੀ, ਇਹ ਫਿਰ ਮੈਂ ਅੰਦਰ ਰੱਖ ਦੂੰਗੀ।
ਹਾਂ, ਚੱਲ ਬੇਬੇ, ਹੁਣ ਤਾਂ ਮੈਂ ਚੱਲਦੀ ਆ ਫਿਰ।
ਨਾ ਪੁੱਤ, ਤੂੰ ਘਰ ਦਾ ਹਾਲ ਚਾਲ ਵੀ ਨਹੀਂ ਦੱਸਿਆਗਾ ਨਾ ਜਵਾਕ।
ਚੱਲ ਕੋਈ ਨਾ ਬੇਬੇ, ਫਿਰ ਹੁਣ ਪ੍ਰੋਗਰਾਮ ਤੇ ਮਿਲਣਾ ਤਾਂ ਹੈਗਾ ਆਪਾਂ ਸਾਰਿਆਂ ਨੇ।
ਜਵਾਕ ਜੱਲਾ ਠੀਕ ਆ?
ਹਾਂ ਹਾਂ, ਸਾਰੇ ਠੀਕ ਆ ਬੇਬੇ। ਚਲੋ ਫਿਰ ਮੈਂ ਚੱਲਦੀ।
ਚਾਹ ਚੂਹ ਤਾਂ ਪੀ ਲੈਂਦੀ।
ਚਲੋ ਬਸ, ਮੈਂ ਚੱਲਦੀ ਆ ਹੁਣ।
ਚੱਲ ਫਿਰ ਤੈਨੂੰ ਛੱਡ ਹੀ ਆਉਨੇ ਆ, ਤੂੰ ਤਾਂ ਚਾਹ ਪਾਣੀ ਵੀ ਨਹੀਂ ਪੀਤਾ।
ਆ ਭੂਆ ਨੂੰ ਬਾਈ ਕਰ ਦੇ। ਮੈਂ ਤਾਂ ਫਿਰ ਚੱਲਦੀ ਆ। ਚੰਗਾ ਪੁੱਤ, ਮੈਂ ਚੱਲਦੀ ਆ, ਠੀਕ ਆ, ਬਾਏ।
ਬੂਆ ਨੂੰ ਬਾਏ ਕਰ ਦੋ, ਬੂਆ ਨੂੰ ਬਾਏ ਕਰ ਦੋ।
ਚੰਗਾ ਪੁੱਤ।
ਗੋਜਸ, ਬੂਆ ਨੂੰ ਬਾਏ ਕਰ ਦੋ।
ਬਾਏ, ਚੰਗਾ ਭਾਬੀ।
ਤੂੰ ਤਾਂ ਕੁਛ ਵੀ ਨਹੀਂ ਖਾਦਾਗਾ।
ਚੱਲ ਭਾਬੀ, ਉੱਥੇ ਖਾ ਤਾਂ ਲਿਆ ਸੀ, ਕੁਛ ਨਹੀਂ ਹੁੰਦਾ।
ਚੱਲ
ਚੰਗਾ ਪੁੱਤ, ਫਿਰ ਆਪਾਂ ਮਿਲਦੇ ਆ।
ਬਾਏ ਕਰ ਦੋ, ਬਾਏ ਬੂਆ, ਬਾਏ। ਆ ਚੱਲ ਕੋਈ ਨਾ, ਅੱਜ ਭੂਆ ਨਾਲ ਕੱਟ ਲੂਗਾ ਹਨਾ ਗੋਜਸ? ਬੂਆ ਨਾਲ ਕੱਟਣਾ ਨਾ cake.
Happy to you ਕਰਨਾ ਮੇਰੇ ਪੁੱਤ ਨੇ।
ਮੰਮੀ, ਕਿੱਥੇ ਨਹੀਂ ਬਾਤ ਕਰਨਾ।
ਹੂੰ ਚੱਲ
Happy birthday to you, happy birthday to you.
ਤੁਹਾਡੇ ਕਰਤੇ।
ਚੱਲ ਕੱਟ, ਫੂਕ ਮਾਰੋ, ਫੂਕ ਕਰੋ। ਚਲੋ ਆਪਾਂ ਦੋਨੇ ਜਣੇ ਕਰਦੇ, ਸਾਰੇ ਜਣੇ ਕਰਦੇ।
Wow.
ਚੱਲ ਕੇਕ ਕੱਟ ਪੁੱਤ, ਕੇਕ ਕੱਟ।
ਨਾ।
ਚਲੋ ਕੱਟੀ, ਚਲੋ।
Happy birthday to you, birthday to you, happy birthday ਪੁੱਤ।
Happy birthday to you. ਚਲੋ ਚਮਚੇ ਨਾਲ ਖਾਓ, ਸਭ ਕੁਝ ਖਾ ਲਓ।
ਲੈ ਲਓ ਪੁੱਤ, ਮਾੜਾ ਜਿਹਾ ਖਾ ਲਓ, ਮਾੜਾ ਜਿਹਾ ਆਪੇ ਖਾ ਲਓ।
ਨਹੀਂ, ਇਹ ਵਾਲਾ ਖਾਣਾ।
ਇਹ ਵਾਲਾ ਖਾਣਾ, ਇਹ ਵਾਲਾ ਖਾ ਲਓ।
ਇਹ ਵਾਲਾ ਇਹ ਵਾਲਾ
ਵਾਓ, ਆਲੇ ਪੈਸੇ ਦੇ ਦੇ ਪੁੱਤ, ਥੋੜੇ ਜਿਹੇ ਲੈ ਲਓ। ਤੇ ਭਾਬੀ, ਤੂੰ ਹੀ ਫੜ ਲੈ, ਇਹ ਤਾਂ ਹੁਣ ਸੁੱਤਾ ਪਿਆ ਉੱਠਿਆ ਕਰਕੇ ਕੁਛ ਨਹੀਂ ਫੜਦਾ ਹੈਗਾ।
ਹਾਂ ਹਾਂ, ਠੀਕ ਆ।
ਹਾਂ, ਇੱਥੇ ਰੱਖ ਦਿੰਨੀ ਆ।
ਆ ਲੈ ਭਾਬੀ, ਮੇਰਾ ਵੀ ਸ਼ਗਨ ਰੱਖ ਲੈ। ਭਾਬੀ, ਤੂੰ ਵੀ ਆ ਜਾ ਫਿਰ, ਹੈ ਖਵਾ ਦੇ ਕੇਕ। ਮੈਂ ਮੈਂ ਇੱਥੇ ਬਹਿ ਜਾ।
ਓ ਓ, ਹੈਪੀ ਬਰਥਡੇ।
ਬਾਹਰ।
ਚਲ ਵਧੀਆ ਹੋ ਗਿਆ ਪ੍ਰੋਗਰਾਮ ਤਾਂ ਹਨਾ।
ਹਾਂ, ਸੋਹਣਾ।
ਹਾਂ, ਇਹ ਟਾਈਮ ਨਾਲ ਨਿਬੜ ਗਿਆ ਨਾਲੇ।
ਚੱਲ bebe, ਜੇ ਵੀਰਾ ਹੁੰਦਾ ਤਾਂ ਬਾਹਲਾ ਵਧੀਆ ਹੁੰਦਾ ਨਾ।
ਹੋਰ ਜੇ ਮੇਰਾ ਬੂਟਾ ਹੁੰਦਾ ਬਹੁਤ ਵਧੀਆ ਹੁੰਦਾ, ਚੰਗਾ ਲੱਗਦਾ ਨਾਲੇ।
ਹਾਂ, ਚਲੋ ਨਾ ਹੁੰਦਾ ਹੀ ਆ ਨਾ। ਹਾਂ bebe, ਭਾਬੀ ਪਤਾ ਨੀ ਕਿੱਥੇ ਰਹਿ ਗਈ।
ਉਹ ਕੱਪੜੇ ਲੈਣ ਗਈ ਹੋਣੀ ਤੁਹਾਡੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਮਾਰ ਲੈਂਦੀ ਆਵਾਜ਼।
ਕੋਈ ਨੀ, ਮਾਰਦੀ।
ਤੇਰਾ ਸੂਟ ਬੜਾ ਸੋਹਣਾ ਹੈ, ਕਿੱਥੋਂ ਲਿਆ ਸੀ ਤੂੰ?
ਮੈਂ ਉੱਥੇ ਕਿਹੜੀ ਪੱਪੂ ਦੀ ਦੁਕਾਨ ਦੇ ਨਾਲ ਦੀ ਦੁਕਾਨ ਆ, ਉੱਥੋਂ ਲਿਆ ਸੀ।
ਅੱਛਾ ਅੱਛਾ ਅੱਛਾ, ਹਾਂ ਵਧੀਆ ਵਾ ਨਾ ਸੂਟ, ਸੋਹਣਾ ਵਾ ਤੇਰਾ।
ਹਾਂ, ਮੈਨੂੰ ਵੀ ਤੇਰੀ ਸੂਟ ਦੀ ਨਾ ਚੁੰਨੀ ਬਹੁਤ ਸੋਹਣੀ, ਨਿੱਕੀ ਨਿੱਕੀ ਬੂਟੀਆਂ ਦਾ ਕੰਮ ਆ ਨਾ ਵਿੱਚ।
ਹਾਂ, ਮੈਨੂੰ ਤਾਂ ਹੌਲੇ ਜਿਹੇ ਚੰਗੇ ਲੱਗਦੇ, ਬਾਹਲੇ ਭਾਰੇ ਪਾਏ ਨਹੀਂ ਜਾਂਦੇ, ਪਏ ਖਰਾਬ ਹੋ ਜਾਂਦੇ।
ਹਾਂ, ਇਹ ਤਾਂ ਹੈਗਾ।
ਹੂੰ।
ਹਾਂ, ਇਹ ਤਾਂ ਹੈ। bebe, ਮਾਰ ਲੈ ਭਾਬੀ ਨੂੰ ਬਾਜ।
ਅਸੀਂ ਵੀ ਜਾਣਾ, ਕੰਮ ਧੰਦਾ ਕਰਨਾ ਘਰੇ ਜਾ ਕੇ ਕੋਈ।
ਕੁੜਾ ਪੰਮੀ।
ਆ ਰਾਣੀ ਤੇਰਾ ਸੂਟ। ਚੱਲ ਮੈਂ ਇੱਕ ਵਾਰੀ ਫੇਰ ਚਾਹ ਲਿਆ ਦੇਵਾਂ, ਥੋੜੀ ਥੋੜੀ ਪੀ ਲਿਓ।
ਅੱਛਾ ਠੀਕ ਆ। ਚੱਲ ਘੁੱਟ ਕੇ ਲੈਂਦੇ ਅੱਜ ਮਿੱਟੀ ਪਵਾ ਕੇ।
ਚੱਲ ਠੀਕ ਆ, ਮੈਂ ਲਿਆਉਣੀ ਆ।
ਹਾਂ, ਬਾਹਲੀ ਨਹੀਂ ਲੈਂਦੇ।
ਹੋਰ ਮੈਂ ਤਾਂ ਥੱਕ ਗਈ, ਮੈਂ ਤਾਂ ਜਾ ਕੇ ਪੈਂਦੀ ਆ।
ਆ bebe, ਪੈ ਜਾ, ਆਰਾਮ ਕਰ ਲੈ, ਤੂੰ ਤਾਂ ਹੰਭ ਗਈ ਹੋਣੀ ਸਵੇਰ ਦਾ ਤੋਰਾ ਫੇਰਾ। ਹਾਂ, ਪੈ ਜਾ। ਆ ਤੇ ਕੋਈ ਸੂਟ ਆ ਪੰਮੀ, ਤੈਨੂੰ ਨੀ ਸੂਟ ਦੇਣਾ ਭਾਬੀ ਨੇ?
ਨਹੀਂ ਨਹੀਂ, ਮੈਂ ਤਾਂ ਕਹਿਤਾ ਸੀਗਾ ਵੀ ਮੈਨੂੰ ਨਾ ਸੂਟ ਛੱਡ ਦੇ, ਮੈਂ ਤਾਂ ਹਜ਼ਾਰ ਰੁਪਏ ਲੈ ਲਿਆ ਸੀਗਾ।
ਅੱਛਾ ਅੱਛਾ ਅੱਛਾ, ਚੱਲ ਵਧੀਆ ਕੰਮ ਆ ਜਾਂਦੇ ਪੈਸੇ।
ਹਾਂ।
ਚਲੋ ਸੂਟ ਤਾਂ ਠੀਕ ਜਿਹਾ ਹੀ ਆ ਹਨਾ। ਹਮ, ਠੀਕ ਜਿਹਾ ਹੀ ਆ।
ਹਾਂ, ਉਹ ਤਾਂ ਹੈਗਾ। ਹੂੰ।
ਗੁੱਸਾ ਗੁੱਸਾ ਜਿਹਾ ਹੀ ਲੱਗਦਾ ਮੈਨੂੰ ਤਾਂ ਭਾਬੀ ਨੂੰ।
ਹੋ ਸਕਦਾ ਹੋਵੇ। ਹੂੰ, ਹਾਂ, ਤਾਂ ਹਜ਼ਾਰ ਹਜ਼ੂਰ ਦਾ ਹੀ ਹੁੰਦਾ ਨਾ ਵੀ ਤਾਂ।
ਹਮ, ਇੰਨੇ ਕਾਲੇ ਜਿਹੇ ਨੂੰ ਸੂਟ ਘੱਟ ਹੀ ਲੱਗਦਾ।
ਹਾਂ, ਤਾਂ ਹੀ ਮੈਂ ਲਿਆ ਨਹੀਂ ਸੂਟ।
ਅੱਛਾ।
ਮੈਂ ਤਾਂ ਫਿਰ ਕਹਿਤਾ ਸੀ, ਮੈਂ ਤਾਂ ਹਜ਼ਾਰ ਰੁਪਏ ਦੇ ਦਿਓ।
ਆਹੋ, ਬੰਦਾ ਵਿੱਚ ਪੈਸੇ ਆਪਦੇ ਕੋਲ ਪਾ ਕੇ ਫਿਰ ਲੈ ਲੈਂਦਾ।
ਹਾਂ, ਪਾ ਕੇ ਵਧੀਆ ਸੂਟ ਲੈ ਲੈਂਦੇ, ਸਹੀ ਗੱਲ ਆ।
ਹਮ,
ਮੈਂ ਤਾਂ ਹੀ ਨੀ ਸੂਟ ਲਿਆ ਫਿਰ ਮੈਂ।
ਚੱਲ ਵਧੀਆ ਕੀਤਾ ਨਹੀਂ ਲਿਆ। ਹਾਂ।
ਹੂੰ। ਤੇ ਭਾਬੀ ਸਾਨੂੰ ਦੇਈ ਜਾਂਦੀ ਬਾਰ ਬਾਰ ਚਾਹ, ਆਪ ਤਾਂ ਤੂੰ ਪੀਤੀ ਨਹੀਂ ਹੈਗੀ।
ਹਾਂ ਭਾਬੀ, ਤੂੰ ਤਾਂ ਇੱਕ ਅੱਧੀ ਵਾਰ ਹੋਰ ਪੀ ਲੈਂਦੀ ਚਾਹ।
ਹਾਂ।
ਚੱਲ
ਨਹੀਂ ਬਸ, ਮੈਂ ਤਾਂ ਥੱਕ ਗਈ।
ਭਾਬੀ ਚੱਲੀਏ ਹੁਣ ਟਾਈਮ ਨਾਲ ਚੱਲੀਏ।
ਹਾਂ, ਸਹੀ ਗੱਲ ਆ, ਟਾਈਮ ਨਾਲ ਚੱਲੀਏ, ਸਹੀ ਗੱਲ ਆ, ਚਾਹ ਤਾਂ ਪੀ ਲਈ।
ਹਾਂ, ਹੋਰ ਕੰਮ ਕੰਮ ਵੀ ਕਰਨਾ ਭਾਬੀ ਹੁਣ। ਚੱਲ ਚੰਗਾ ਭਾਬੀ, ਫਿਰ ਚੱਲਦੇ ਹਾਂ ਹੈਂ।
ਚੱਲਦੇ ਆਂ।
ਕਹਿ ਨਹੀਂ ਕਰ ਪਹੁੰਚਣਾ। ਚੱਲ ਠੀਕ ਆ।
ਚੰਗਾ ਭਾਬੀ, ਹਾਂ ਚੱਲ ਚੰਗਾ।
ਠੀਕ ਆ, ਠੀਕ ਆ, ਹਾਂ।
ਚੱਲ ਵਧੀਆ ਹੋ ਗਿਆ ਪ੍ਰੋਗਰਾਮ।
ਹਾਂ ਹਾਂ, ਠੀਕ ਆ, ਠੀਕ ਆ, ਹਾਂ ਹਾਂ, ਚਲੋ, ਹਾਂ ਹਾਂ।
ਮੈਂ ਤਾਂ ਆਪ ਹੀ ਥੱਕ ਗਈ।
ਕਿਹਦਾ ਫੋਨ ਆਇਆ ਪੁੱਤ?
bebe, ਫੋਨ ਚੰਨੀ ਦਾ ਸੀ।
ਅੱਛਾ।
ਹਾਂ, ਉਹਦੀ ਅਹ, ਬਹੁਤ ਖੁਸ਼ੀ ਵਾਲੀ ਖਬਰ ਆ।
ਅੱਛਾ।
ਹਾਂ, ਉਹਦੀ ਨਣਦ ਦਾ ਵਿਆਹ ਵਾ ਅਗਲੇ ਮਹੀਨੇ।
ਅੱਛਾ।
ਹਾਂ, ਮੈਂ ਤਾਂ ਵਧਾਈਆਂ ਦੇਤੀਆਂ, ਜਦੋਂ ਉਹਦਾ ਫੋਨ ਆਵੇ ਉਦੋਂ ਤੂੰ ਵੀ ਵਧਾਈਆਂ ਦੇ ਦੇਵੀਂ।
ਕੋਈ ਨਾ, ਕੋਈ ਨਾ ਪੁੱਤ, ਵਧਾਈਆਂ ਦੇ ਦੂੰਗੀ ਮੈਂ।
ਹਾਂ, ਬਹੁਤ ਖੁਸ਼ੀ ਵਾਲੀ ਖਬਰ ਆ। ਉਹਨਾਂ ਉਹਨੂੰ ਤਾਂ ਚਾਅ ਚੜਿਆ, ਉਹ ਕਹਿੰਦੀ ਮੇਰੇ ਕੋਲ ਹਜੇ ਟਾਈਮ ਨਹੀਂ ਹੈਗਾ ਗੱਲ ਕਰਨ ਦਾ।
ਹਾਂ।
ਨਾਲੇ ਅਗਲੇ ਮਹੀਨੇ ਤੱਕ ਬੂਟਾ ਵੀ ਆ ਜਾਊਗਾ ਆਪਣਾ।
ਅੱਛਾ।
ਹਾਂ, ਜਦੋਂ ਆਊਗੀ ਉਦੋਂ ਕਰ ਲਈ ਫਿਰ ਫੋਨ ਤੂੰ।
ਕੋਈ ਨਾ ਪੁੱਤ, ਕਰ ਲੂੰ ਗੱਲ।
ਹਾਂ, ਮੈਂ ਫੋਨ ਤੇਰੇ ਕੋਲ ਹੀ ਰੱਖ ਜਾਨੀ ਆ ਫਿਰ।
ਕੋਈ ਨਾ।
ਹਾਂ, ਚੱਲ ਮੈਂ ਤਾਂ ਕੰਮ ਕੁਮ ਕਰ ਲਾਂ, ਮੈਂ ਤੈਨੂੰ ਇਹੀ ਦੱਸਣ ਆਈ ਸੀ।
ਹੈਲੋ, ਹਾਂ ਪੁੱਤ, ਵਧਾਈਆਂ ਤੈਨੂੰ।
ਹਾਂ ਬੇਬੇ, ਸਵਾ ਵਧਾਈਆਂ ਵੀ ਤੁਹਾਨੂੰ ਵੀ।
ਹਾਂ ਪੁੱਤ, ਤੁਹਾਨੂੰ ਸਾਰੇ ਟੱਬਰ ਨੂੰ ਵਧਾਈਆਂ ਤੁਹਾਨੂੰ।
ਬੇਬੇ ਵਧਾਈਆਂ ਤਾਂ ਠੀਕ ਆ, ਤੂੰ ਮੇਰੀ ਇੱਕ ਗੱਲ।
ਹਾਂ ਪੁੱਤ, ਦੱਸ ਕੀ ਗੱਲ ਆ?
ਬੇਬੇ, ਮੈਨੂੰ ਤਾਂ ਮੇਰੀ ਨਣਦ ਦੇ ਵਿਆਹ ਤੇ ਸਾਰੇ ਟੱਬਰ ਨੂੰ ਵਧੀਆ ਲੀੜਾ ਕੱਪੜਾ ਚਾਹੀਦਾ ਵਾ ਤੇ ਨਾਲੇ ਮੈਨੂੰ ਇੱਕ ਸੋਨੇ ਦੀ ਚੇਨ ਵੀ ਚਾਹੀਦੀ ਆ। ਮੈਂ ਤਾਂ ਆਪਦੇ ਵਾਸਤੇ ਵਧੀਆ ਲੀੜਾ ਕੱਪੜਾ ਉਹਦੀ ਪਸੰਦ ਦਾ ਹੀ ਲੈ ਕੇ ਜਾਣਾ ਵਾ।
ਹਾਂ ਹਾਂ ਪੁੱਤ, ਕੋਈ ਨਾ, ਜਿੰਨਾ ਮਾਣ ਤਾਣ ਹੋਇਆ ਕਰਾਂਗੇ, ਤੇਰੇ ਵੀਰ ਨਾਲ ਗੱਲ ਕਰ ਲੂੰਗੀ ਮੈਂ।
ਚੱਲ ਠੀਕ ਆ ਬੇਬੇ, ਮੈਨੂੰ ਹੋਰ ਵੀ ਕੰਮ ਨੇ ਤੇ ਮੈਂ ਆਪਦੇ ਕੰਮ ਕਰ ਲਵਾਂ। ਚਲੋ ਠੀਕ ਆ।
ਚੱਲ ਚੰਗਾ ਪੁੱਤ।
ਬੇਬੇ, ਕਿਹਦਾ ਫੋਨ ਸੀ?
ਚੰਨੀ ਦਾ ਸੀ ਪੁੱਤ।
ਅੱਛਾ, ਵਧਾਈਆਂ ਦਿੰਦੇ ਸੀ?
ਆਹੋ, ਉਹ ਕਹਿ- ਕਹਿੰਦੀ ਸੀ ਵੀ ਮਾਣ ਤਾਣ ਵਧੀਆ ਕਰਿਓ, ਇੱਕ ਸੋਨੇ ਦੀ ਚੈਨ ਲਿਆਇਓ।
ਅੱਛਾ ਬੇਬੇ। ਬੇਬੇ, ਆਪਣਾ ਤਾਂ ਇਸ ਵਾਰ ਖਰਚਾ ਹੀ ਬਹੁਤ ਹੋ ਗਿਆ।
ਉਹ ਤਾਂ ਪੁੱਤ ਕਰਨਾ ਹੀ ਪੈਣਾ ਵਾ ਮਾਣ ਤਾਣ।
ਇਹ ਤਾਂ ਗੱਲ ਠੀਕ ਆ ਬੇਬੇ, ਚੱਲ ਕੋਈ ਨਾ ਕਰ ਲਓ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਵੇਂ ਕਰ ਲਿਓ। ਚੱਲ ਫਿਰ ਮੈਂ ਤਾਂ ਕੰਮ ਕਰਦੀ, ਮੈਂ ਤਾਂ ਪੁ- ਦੇਖਣ ਹੀ ਆਈ ਸੀ ਦੁਕਾਨ ਕਿਹਨੂੰ ਫੋਨ ਲਾਇਆ ਵਾ। ਚੱਲ ਠੀਕ ਆ।
ਦਾ ਮੈਂ ਧਲਾਸਾ ਦੇਤਾ, ਹੱਥ ਤਾਂ ਆਪਦਾ ਵੀ ਟੈਟ ਆ, ਹੁਣ ਕੀ ਕਰਾਂਗੇ ਆਪਾਂ? ਚੱਲ ਪੁੱਤ, ਤੂੰ ਠੀਕ ਆ?
ਹਾਂ ਹਾਂ ਠੀਕ ਆ ਬੇਬੇ, ਵਧੀਆ। ਤੂੰ ਸੁਣਾ, ਤੂੰ ਅੱਜ ਬੜਾ ਹੌਲੀ ਹੌਲੀ ਜੀ ਬੋਲਦੀ ਆਂ, ਕੀ ਗੱਲ, ਢਿੱਲੀ ਆਂ?
ਨਹੀਂ ਪੁੱਤ, ਬਿਮਾਰ ਨਹੀਂ ਹੈਗੀ, ਮੈਂ ਤਾਂ ਬਾਹਲੀ ਦੁਖੀ ਚੰਨੀ ਕਰਕੇ।
ਕੀ ਗੱਲ ਹੋ ਗਈ ਬੇਬੇ?
ਨਹੀਂ ਪੁੱਤ, ਕੁਛ ਨਹੀਂ, ਉਹਦੀ ਨਣਦ ਦਾ ਵਿਆਹ ਵਾ ਨਾ।
ਹਾਂ ਹਾਂ ਬੇਬੇ, ਮੈਨੂੰ ਪਤਾ ਉਹਦੀ ਨਣਦ ਦਾ ਵਿਆਹ, ਮੈਂ ਤਾਂ ਤਾਂਹੀਓ ਫੋਨ ਲਾਇਆ ਸੀ। ਮੈਂ ਕਿਹਾ ਤੈਨੂੰ ਦੱਸਦਾ ਕਿਤੇ ਉਹਦਾ ਕੀ ਪਤਾ, ਮੈਂ ਕਿਹਾ ਕੰਮ 'ਚ ਨਾ ਟਾਈਮ ਲੱਗਿਆ ਹੋਵੇ ਤੁਹਾਨੂੰ ਫੋਨ ਕਰਨ ਦਾ।
ਹੋਰ ਪੁੱਤ, ਉਹਨੇ ਤਾਂ ਸਾਨੂੰ ਬਹੁਤਾ ਹੀ ਖਰਚਾ ਪਾਤਾ ਹੁਣ।
ਕਾਹਦਾ ਖਰਚਾ ਬੇਬੇ? ਮਾਣ ਤਾਣ ਤਾਂ ਫਿਰ ਤੈਨੂੰ ਪਤਾ ਹੀ ਆ, ਹੁਣ ਕੁੜੀਆਂ ਦਾ ਕਰਨਾ ਹੀ ਹੁੰਦਾ।
ਪੁੱਤ, ਕਾਹਦਾ ਖਰਚਾ, ਹੁਣ ਤਾਂ ਮਹਿੰਗਾ ਇੰਨਾ ਸੂਟ ਲੈ ਕੇ ਗਏ ਜਨਮ ਦਿਨ ਤੇ ਵੀ, ਹੁਣ ਕਹਿੰਦੀ ਮੈਨੂੰ ਸੋਨੇ ਦੀ ਚੈਨ ਵੀ ਚਾਹੀਦੀ ਆ।
ਜਨਮ ਦਿਨ ਤੇ ਸੂਟ ਬੇਬੇ? ਉਹ ਤਾਂ ਮੈਨੂੰ ਕਹਿੰਦੀ ਸੀ ਕਿ ਮੈਂ ਤਾਂ ਕਹਿੰਦੀ ਪੈਸੇ ਹੀ ਲੈ ਲਏ, ਹਜ਼ਾਰ ਰੁਪਇਆ ਦਿੱਤਾ ਸੀ ਭਾਬੀ ਨੇ ਮੈਨੂੰ।
ਹਜ਼ਾਰ ਨੀ ਪੁੱਤ, ਦਸ ਹਜ਼ਾਰ ਵਾਲਾ ਸੂਟ ਲੈ ਕੇ ਗਈ ਆ।
ਦਸ ਹਜ਼ਾਰ ਦਾ ਸੂਟ ਬੇਬੇ? ਉਹ ਤਾਂ ਕਹਿੰਦੀ ਮੈਂ ਹਜ਼ਾਰ ਰੁਪਇਆ ਹੀ ਲਿਆ ਵਾ।
ਹਾਂ ਹਾਂ ਪੁੱਤ, ਦਸ ਹਜ਼ਾਰ ਵਾਲਾ ਲੈ ਕੇ ਗਈ ਆ।
ਲੈ ਬੇਬੇ, ਤੈਨੂੰ ਭੁਲੇਖਾ ਲੱਗਦਾ ਵਾ, ਉਹ ਤਾਂ ਕਹਿੰਦੀ ਸੀਗੀ ਮੈਂ ਨਹੀਂ ਲਏ ਕੱਪੜੇ, ਮੈਂ ਤਾਂ ਹਜ਼ਾਰ ਰੁਪਇਆ ਹੀ ਲਿਆ ਵਾ। ਬੇਬੇ ਤੂੰ ਐਂ ਕਰ, ਮੇਰੀ ਭਾਬੀ ਨਾਲ ਹੀ ਗੱਲ ਕਰਾ, ਤੈਨੂੰ ਨੀ ਪਤਾ ਗਾ। ਤੂੰ ਐਂ ਕਰ, ਭਾਬੀ ਨੂੰ ਆਵਾਜ਼ ਮਾਰ।
ਕੁੜੇ ਪੰਮੀ, ਕੁੜੇ ਪੰਮੀ, ਆ ਕੇ ਰਾਣੀ ਨਾਲ ਗੱਲ ਕਰੀ।
ਰਾਣੀ ਦਾ ਫੋਨ ਆ ਬੇਬੇ?
ਆਹੋ।
ਹੈਲੋ, ਹਾਂ ਰਾਣੀ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਰਾਣੀ।
ਭਾਬੀ, ਚੰਨੀ ਜਨਮ ਦਿਨ ਤੇ ਦਸ ਹਜ਼ਾਰ ਵਾਲਾ ਸੂਟ ਲੈ ਕੇ ਗਈ ਸੀਗੀ?
ਹਾਂ ਹਾਂ ਰਾਣੀ, ਉਹ ਦਸ ਹਜ਼ਾਰ ਵਾਲਾ ਸੂਟ ਲੈ ਕੇ ਗਈ ਸੀ ਤੇ ਤੇਰਾ ਸੂਟ ਵੀ ਉਹਨੇ ਖਰੀਦਿਆ ਸੀ।
ਅੱਛਾ, ਇੰਨਾ ਵਧੀਆ ਸੂਟ ਲੈ ਕੇ ਗਈ ਸੀ ਹੈਂ। ਲੈ ਭਾਬੀ, ਤੈਨੂੰ ਕੋਈ ਗੱਲ ਸਮਝ ਲੱਗੀ?
ਕਿਹੜੀ ਰਾਣੀ? ਮੈਨੂੰ ਨਹੀਂ ਲੱਗੀ।
ਭਾਬੀ, ਗੱਲ ਏਦਾਂ ਵਾ, ਚੰਨੀ ਤਾਂ ਬਾਹਲੀ ਚਲਾਕ ਆ ਆਪਣੀ, ਜਿੱਧਰ ਪ੍ਰੋਗਰਾਮ ਹੁੰਦਾ ਉੱਧਰ ਹੀ ਹੋ ਜਾਂਦੀ ਆ। ਦੇਖ, ਉਦੋਂ ਮੈਂ ਮੁੰਡੇ ਦੀ ਲੋਹੜੀ ਕੀਤੀ, ਮੈਥੋਂ ਵਧੀਆ ਸੂਟ ਲੈ ਗਈ, ਤੈਨੂੰ ਮਾੜਾ ਸੂਟ ਲਵਾਤਾ। ਹੁਣ ਤੂੰ ਆਪਦੇ ਮੁੰਡੇ ਦਾ ਜਨਮ ਦਿਨ ਦਾ ਪ੍ਰੋਗਰਾਮ ਕੀਤਾ ਸੀਗਾ ਤੇ ਆਪ ਵਧੀਆ ਸੂਟ ਲੈ ਗਈ, ਮੈਨੂੰ ਮਾੜਾ ਸੂਟ ਲਵਾਤਾ।
ਹਾਂ ਰਾਣੀ, ਗੱਲ ਤਾਂ ਤੇਰੀ ਜਮਾਂ ਸਹੀ ਆ।
ਤੂੰ ਹੁਣ ਭਾਬੀ ਮੇਰੀ ਗੱਲ ਸੁਣ, ਤੂੰ ਹੁਣ ਐਂ ਕਰੀਂ ਚੰਗਾ।
ਹਾਂ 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 ਇਹ ਗੱਲ ਸਹੀ ਆ।
ਐਂ ਕਰ ਹੁਣ ਭਾਬੀ, ਤੂੰ ਚੰਨੀ ਨੂੰ ਫੋਨ ਕਰਕੇ ਇੱਥੇ ਸੱਦ, ਫੇਰ ਆਪਾਂ ਪਲਾਨ ਖੇਡਾਂਗੇ ਸਾਰਾ ਉਹਦੇ ਨਾਲ।
ਚੱਲ ਠੀਕ ਆ ਰਾਣੀ, ਏਦਾਂ ਹੀ ਕਰ ਲੈਂਦੀ ਆ, ਮੈਂ ਹੁਣੇ ਚੰਨੀ ਨੂੰ ਫੋਨ ਲਾਉਂਦੀ ਆ। ਚੱਲ ਓਕੇ। ਚੱਲ ਚੰਨੀ ਨੂੰ, ਰਾਣੀ ਨੇ ਮੈਨੂੰ ਇੱਕ ਗੱਲ ਦੱਸੀ ਆ, ਆਪਾਂ ਫੇਰ ਦੱਸੂ ਮੈਂ ਤੈਨੂੰ ਬਾਅਦ ਚ ਸਾਰੀ ਗੱਲ ਦੱਸਦੀ ਆ। ਮੈਂ ਕਰਦੀ ਮੈਂ ਚੰਨੀ ਨੂੰ ਫੋਨ ਲਾਉਣੀ ਆ।
ਲਾ ਲਾ ਪੁੱਤ।
ਹੈਲੋ ਚੰਨੀ। ਹਾਂ ਚੰਨੀ, ਮੇਰੀ ਗੱਲ ਸੁਣ, ਤੇਰੇ ਨਾ ਅਸੀਂ ਕੱਪੜੇ ਲਿਆਂਦੇ ਆ, ਨਾਲੇ ਤੇਰੀ ਚੇਨ ਵੀ ਲਿਆਂਦੀ ਆ, ਤੂੰ ਆ ਕੇ ਦੇ- ਦੇਖ ਜਾਵੀਂ। ਅੱਜ ਆ ਜਾਏਂਗੀ? ਘੰਟੇ ਘੰਟੇ ਕੁ ਤੱਕ ਆ ਜਾਏਂਗੀ? ਚੱਲ ਠੀਕ ਆ, ਠੀਕ ਆ, ਠੀਕ ਆ, ਚੱਲ ਓਕੇ, ਬਾਏ ਬਾਏ। ਚੱਲ bebe, ਘੰਟੇ ਤੱਕ ਆਉਂਦੀ ਆ, ਫਿਰ ਇਹਨੂੰ ਪੁੱਛਦੇ ਆ ਇਹਨੇ ਏਦਾਂ ਕੀਤਾ ਕਿਉਂ।
ਕੋਈ ਨੀ। ਚਲ ਆਹੋ ਪੁੱਤ।
ਇਹ ਤਾਂ ਫਿਰ ਗਲਤ ਗੱਲ ਆ, ਅਕਸਰ ਨੂੰ ਵੀ ਤੂੰ ਉਹਨੂੰ ਆਪਦੀ ਵਧੀਆ ਲੈ ਜਾਂਦੀ ਆ ਕੱਪੜੇ, ਉਹਨੂੰ ਘਟੀਆ ਲਵਾਈ ਜਾਂਦੀ ਆ।
ਹਾਂ ਗਾ। ਹੋਰ ਪੁੱਤ, ਇਹ ਤਾਂ ਮਾੜੀ ਗੱਲ ਆ ਫਿਰ।
ਹਾਂ ਚੱਲ ਕੋਈ ਨਾ, ਘੰਟੇ ਤੱਕ ਆਉਂਦੀ ਆ, ਕਰਦੇ ਆ ਗੱਲ ਇਹਦੇ ਨਾਲ, ਪਤਾ ਲੱਗ ਜੂ ਨਾਲੇ ਕੀ ਕਰਦੀ ਆ।
ਆਹੋ। ਹਾਂ ਹਾਂ ਕਰਾਂਗੇ ਗੱਲ।
ਹਾਂ ਚੱਲ ਮੈਂ ਥੋੜਾ ਜਿਹਾ ਕੰਮ ਨਿਬੇੜ ਲਵਾਂ, ਫਿਰ ਆ ਜੂਗੀ ਘੰਟੇ ਨੂੰ, ਫਿਰ ਆਪਾਂ ਗੱਲ ਕਰਦੇ ਆ।
ਬੇਬੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਲੈ ਬੇਬੇ, ਮੈਂ ਤਾਂ ਤੁਹਾਨੂੰ ਕਿਹਾ ਸੀ ਮੈਨੂੰ ਨਾਲ ਲੈ ਕੇ ਜਾਇਓ ਕੱਪੜੇ ਲੀੜੇ ਨੂੰ।
ਪੁੱਤ, ਵਿਆਹ ਕਰਕੇ ਮੈਂ ਕਿਹਾ ਤੈਨੂੰ ਟਾਈਮ ਵੱਧ ਲੱਗ ਜੂ, ਫਿਰ ਰਾ- ਪੰਮੀ ਚਲੀ ਗਈ ਸੀਗੀ। ਰਸਤੇ 'ਚ ਰਾਣੀ ਮਿਲ ਕੇ ਦੋਨੇ ਜਾਣੀਆਂ ਲਿਆਈਆਂ ਜਾ ਕੇ।
ਹਾਂ, ਤਾਂ ਫਿਰ ਮੈਂ ਛੇਤੀ ਛੇਤੀ ਦਿਖਾ ਦੂੰ ਮੈਂ ਤਾਂ।
ਚਾਹ ਪਾਣੀ ਤਾਂ ਪੀ। ਪੰਮੀ, ਪੰਮੀ, ਚੰਨੀ ਆਈ ਆ।
ਆਉਣੀ ਆ bebe.
ਕਿਵੇਂ ਆ ਚੰਨੀ?
ਠੀਕ ਆ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹਿ ਜਾ। ਚੱਲ ਮੈਂ ਤੇਰੇ ਲਈ ਚਾਹ ਪਾਣੀ ਲਿਆਉਣੀ ਆ।
ਠੀਕ ਹੈ ਭਾਬੀ।
ਤੇਰੇ ਵਧੀਆ ਚੱਲਦੀਆਂ?
ਹਾਂ ਹਾਂ ਬੇਬੇ, ਚੱਲੀ ਜਾਂਦੀਆਂ ਤਿਆਰੀਆਂ, ਬਸ ਲੀੜਾ ਕੱਪੜਾ ਅਸੀਂ ਲਈ ਜਾਂਦੇ ਆ।
ਚੱਲ ਕੋਈ ਨੀ। ਹਾਂ, ਉਹ ਤਾਂ ਖਰੀਦਣਾ ਹੀ ਆ ਪੁੱਤ।
ਹਾਂ।
ਲੈ ਰਾਣੀ ਵੀ ਆਉਂਦੀ ਆ।
ਇਹ ਰਾਣੀ ਕਿੱਥੋਂ ਆ ਗਈ?
ਕਿਵੇਂ ਆ ਚੰਨੀ?
ਠੀਕ ਆ ਭੈਣ, ਤੁਸੀਂ ਸੁਣਾਓ ਠੀਕ ਆ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ bebe.
ਸਤਿ ਸ਼੍ਰੀ ਅਕਾਲ।
ਠੀਕ ਆ?
ਹਾਂ ਹਾਂ, ਠੀਕ ਆ।
ਰਾਣੀ, ਤੂੰ ਕਿਵੇਂ ਆ ਗਈ ਇੱਧਰ?
ਮੇਰਾ ਤਾਂ ਵੈਸੇ ਹੀ ਜੀ ਕੀਤਾ, ਮੈਂ ਕਿਹਾ ਚੱਲ bebe ਕੋਲ ਜਾ ਕੇ ਆਉਣੀ ਆ, ਮਿਲ ਕੇ ਆਉਣੀ ਆ।
ਅੱਛਾ, ਠੀਕ ਹੈ।
ਤੈਨੂੰ ਕਿਵੇਂ ਪਤਾ ਲੱਗ ਗਿਆ ਭਾਬੀ ਮੈਂ ਆਈ ਆ?
ਉਹ ਮੈਂ ਖਿੜਕੀ ਤੋਂ ਦੇਖ ਲਿਆ ਸੀ, ਮੈਂ ਕਿਹਾ ਰਾਣੀ ਆ ਗਈ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ। ਮੈਂ ਵੀ ਕਿਹਾ ਭਾਬੀ ਨੂੰ ਕਿਵੇਂ ਪਤਾ ਲੱਗ ਗਿਆ।
ਹਾਂ, ਆ ਲੈ ਬੇਬੇ, ਆ ਲੈ ਚੰਨੀ, ਚਾਹ ਲੈ।
ਚੱਲ ਬੇਬੇ, ਹੁਣ ਮੈਂ ਛੇਤੀ ਛੇਤੀ ਕੱਪੜੇ ਦਿਖਾ ਦੂੰ, ਮੈਂ ਤਾਂ ਜਾਣਾ ਵਾ।
ਕੋਈ ਨਾ, ਦਿਖਾਉਂਦੇ ਆ ਪੁੱਤ।
ਮੈਂ ਲੈ ਕੇ ਆਉਣੀ ਕੱਪੜੇ, ਬੈਠੋ ਤੁਸੀਂ, ਚਾਹ ਪਾਣੀ ਪੀਓ, ਮੈਂ ਲੈ ਕੇ ਆਉਣੀ। ਆ ਲੈ ਚੰਨੀ, ਕੱਪੜੇ ਦੇਖ।
ਭਾਬੀ, ਆਹ ਕੀ ਮਜ਼ਾਕ ਆ? ਤਾਂ ਉਹ ਸੂਟ ਆ ਜਿਹੜਾ ਰਾਣੀ ਨੇ ਤੁਹਾਨੂੰ ਦਿੱਤਾ ਸੀ ਤੇ ਆਹ ਵਾਲਾ ਜਿਹੜਾ ਰਾਣੀ ਨੂੰ ਸੂਟ ਦਿੱਤਾ ਸੀ ਉਹ ਵਾਲਾ ਵਾ। ਇਹ ਕੀ ਮਜ਼ਾਕ ਆ?
ਜਿਹੜਾ ਪੁੱਤ ਮਜ਼ਾਕ ਤੂੰ ਕੀਤਾ ਸੀ, ਉਹੀ ਇਹਨਾਂ ਨੇ ਕਰਤਾ ਤੈਨੂੰ।
ਬੇਬੇ, ਕਿਹੜਾ ਮਜ਼ਾਕ?
ਆਹੀ ਪੁੱਤ ਕੱਪੜਿਆਂ ਦਾ ਹੀ, ਇਹ ਮਜ਼ਾਕ ਕਰਕੇ ਗਏ।
ਨਹੀਂ, ਤੈਨੂੰ ਮੈਂ ਸਮਝਾਉਣੀ ਆ ਨਾ, ਤੂੰ ਉਦੋਂ ਲੈ ਗਈ ਮਹਿੰਗਾ ਸੂਟ ਦਸ ਹਜ਼ਾਰ ਵਾਲਾ ਤੇ ਤੂੰ ਮੈਨੂੰ ਕਹੀ ਗਈ ਆ, ਮੈਨੂੰ ਤਾਂ ਭਾਬੀ ਨੇ ਹਜ਼ਾਰ ਰੁਪਏ ਦਿੱਤਾ ਵਾ।
ਦਸ ਹਜ਼ਾਰ ਵਾਲੇ ਸੂਟ ਦਾ ਇਹਨੂੰ ਕਿਵੇਂ ਪਤਾ ਲੱਗ ਗਿਆ ਸੂਟ?
ਪੁੱਛ ਭਾਬੀ ਨੂੰ, ਤੂੰ ਲੈ ਕੇ ਨਹੀਂ ਗਈ ਉਦੋਂ?
ਮੈਂ ਤੈਨੂੰ ਇਹੋ ਜਿਹਾ ਕੁਛ ਸਿਖਾਇਆ ਵਾ?
ਕੀ ਗੱਲ ਆ ਚੰਨੀ, ਤੂੰ ਸਾਡੇ ਨਾਲ ਬਹੁਤ ਮਾੜੀ ਕੀਤੀ ਆ। ਜਦੋਂ ਰ- ਰਾਣੀ ਨੇ ਮੈਨੂੰ ਘਟੀਆ ਸੂਟ ਲਵਾਇਆ ਸੀ, ਮੈਂ ਬੇਬੇ ਨੂੰ ਕਿਹਾ ਵੀ ਸੀ, ਪਰ ਬੇਬੇ ਮੈਨੂੰ ਕਹਿੰਦੀ ਚੱਲ ਕੋਈ ਨਾ, ਵੀ ਇੰਨਾ ਫਰਕ ਨਹੀਂ ਕਰੀਦਾ ਹੁੰਦਾ। ਤੇ ਸਾਡੇ ਦੋਨਾਂ ਵਿੱਚ ਮਹੀਨਾ ਗੱਲਬਾਤ ਨਹੀਂ ਹੋਈ, ਬੇਬੇ ਮੇਰੇ ਨਾਲ ਮਹੀਨਾ ਲੜੀ ਰਹੀ ਆ। ਗੇਮ ਪਲਾਨ ਕਰ ਗਈ ਤੇ ਜਿੱਧਰ ਪ੍ਰੋਗਰਾਮ ਹੁੰਦਾ ਤੂੰ ਉੱਧਰ ਨੂੰ ਹੋ ਜਾਂਦੀ ਆ। ਤੇਰਾ ਤਾਂ ਉਹ ਕੰਮ ਆ ਥਾਲੀ ਦਾ ਬੈਂਗਣ, ਕਦੇ ਇੱਧਰ ਨੂੰ ਕਦੇ ਇੱਧਰ ਨੂੰ।
ਸਹੀ ਗੱਲ ਆ।
ਸਹੀ ਗੱਲ ਆ ਫਿਰ ਪੁੱਤ।
ਤੇਰਾ ਤਾਂ ਚੰਗਾ ਰਿਹਾ, ਪਰ ਮੈਨੂੰ ਬਹੁਤ ਤੇਰੇ ਤੋਂ ਇਹ ਉਮੀਦ ਨਹੀਂ ਸੀ ਚੰਨੀ।
ਨਾ ਭਾਬੀ, ਮੈਨੂੰ ਇਹ ਸੀਗਾ ਵੀ ਜੇ ਮੈਨੂੰ ਮਾੜਾ ਸੂਟ ਤੁਸੀਂ ਦੇਤਾ ਫੇਰ ਆਪ ਰਾਣੀ ਵਧੀਆ ਸੂਟ ਲੈ ਜਾਂਦੀ। ਚੱਲ ਕੋਈ ਨਾ ਭਾਬੀ, ਹੁਣ ਮੈਨੂੰ ਵੀ ਪਛਤਾਵਾ ਆਪਦੀ ਗੱਲ ਤੇ।
ਰਾਣੀ ਅ, ਚੰਨੀ, ਨਾ ਮੈਂ ਰਾਣੀ 'ਚ ਕਦੇ ਫਰਕ ਕੀਤਾ, ਨਾ ਮੈਂ ਤੇਰੇ 'ਚ ਫਰਕ ਕੀਤਾ ਵਾ। ਮੈਂ ਦੋਨਾਂ ਨਣਦਾਂ ਨੂੰ ਆਪਣੀਆਂ ਛੋਟੀਆਂ ਭੈਣਾਂ ਵਾਂਗੂ ਸਮਝਿਆ ਅੱਜ ਤਾਈਂ।
ਚਲੋ ਮੈਨੂੰ ਮਾਫ ਕਰ ਦਿਓ ਹੁਣ।
ਚੱਲ ਕੋਈ ਨਾ, ਤੂੰ ਇਹ ਬੇਫਿਕਰ ਰਹਿ, ਤੇਰੇ ਵਾਸਤੇ ਜਿੰਨਾ ਹੋਊਗਾ ਅਸੀਂ ਉਨਾ ਕਰਾਂਗੇ।
ਚੱਲ ਕੋਈ ਨਾ, ਇਸ ਵਾਰ ਮੈਨੂੰ ਮਾਫ ਕਰ ਦਿਓ ਬੇਬੇ, ਤੇ ਰਾਣੀ ਤੂੰ ਵੀ ਮੈਨੂੰ ਮਾਫ ਕਰ ਦੇ ਤੇ ਭਾਬੀ ਤੂੰ ਵੀ ਮੈਨੂੰ ਮਾਫ ਕਰ ਦੇ। ਹੁਣ ਬੇਬੇ ਮੈਨੂੰ ਕੁਛ ਨਹੀਂ ਚਾਹੀਦਾ ਹੈਗਾ ਸਾਡੇ ਮੇਰੀ ਨਣਦ ਦੇ ਵਿਆਹ 'ਚ, ਸਾਰਾ ਕੁਛ ਮੈਂ ਆਪ ਕਰੂੰ। ਹੁਣ ਤੁਹਾਨੂੰ ਸੋ- ਦੋਨਾਂ ਨੂੰ ਸੂਟ ਮੈਂ ਆਪਦੀ ਪਸੰਦ ਦੇ ਲਾਉਂਗੀ, ਮੈਨੂੰ ਮਾਫ ਕਰ ਦਿਓ ਹੁਣ।
ਹੈਂ।
ਚੱਲ ਚੱਲ।
ਸਾਨੂੰ ਨੀ ਲੋੜ ਸੂਟਾਂ ਦੀ।
ਚੱਲ ਕੋਈ ਨਾ ਬੇਬੇ, ਹੁਣ ਤੂੰ ਮਾਫ ਕਰ ਦੇ, ਤੋਂ ਗਲਤੀ ਹੋ ਗਈ। ਚੱਲ ਕੋਈ ਨਾ, ਇੱਕ ਅੱਧੀ ਭੁੱਲ ਤਾਂ ਬਖਸ਼ੀ ਜਾਂਦੀ ਹੁੰਦੀ ਹੈ ਬੰਦੇ ਦੀ, ਚੱਲ ਮਾਫ ਕਰ।
ਚੱਲ ਬੇਬੇ ਹੁਣ ਮੈਨੂੰ ਮਾਫ ਕਰ ਦੇ। ਹੁਣ ਮੇਰੀ ਨਣਦ ਦੇ ਵਿਆਹ ਤੇ ਤੁਸੀਂ ਮੂਹਰੇ ਹੋ ਕੇ ਆਉਣਾ ਵਾ।
ਚੱਲ ਕੋਈ ਨਾ, ਆ ਜਾਂਗੇ।
ਚੱਲ ਬੇਬੇ, ਹੁਣ ਆਪਾਂ ਚੱਲਾਂਗੇ ਸਾਰੇ ਜਾਣੇ ਇਹਨਾਂ ਦੇ ਵਿਆਹ ਤੇ। ਚੱਲ ਛੱਡ ਹੁਣ ਤੂੰ ਮਿੱਟੀ ਪਾ, ਜਿਹੜਾ ਹੋ ਗਿਆ ਹੋ ਗਿਆ, ਹੁਣ ਉਹਨੂੰ ਕੀ ਯਾਦ ਕਰਨਾ ਮੁੜ ਮੁੜ ਕੇ। ਚਲੋ ਹਨਾ।
ਚੱਲ ਕੋਈ ਨਾ ਪੁੱਤ, ਆ ਜਾਂਗੇ।
ਹਾਂ, ਆਵਾਂਗੇ ਕੋਈ ਨਾ, ਅਸੀਂ ਸਾਰੇ ਜਾਣੇ ਆਵਾਂਗੇ।
ਚਲੋ ਠੀਕ ਆ ਬੇਬੇ, ਮੈਂ ਚੱਲਦੀ ਆ ਫਿਰ, ਵਿਆਹ ਦੀਆਂ ਤਿਆਰੀਆਂ ਕਰਨੀਆਂ ਨੇ ਜਾ ਕੇ
ਚੰਗਾ ਪੁੱਤ, ਚੰਗਾ
ਅੱਛਾ ਅੱਛਾ, ਚੱਲ ਠੀਕ ਆ
ਬਾਕੀ ਦੀਆਂ।
ਚੰਗਾ ਪੁੱਤ।
ਉਹ। ਚੱਲ ਠੀਕ ਆ ਬੇਬੇ, ਬਹੁਤ ਕੰਮ ਹੋ ਜਾਂਦੇ ਵਿਆਹ ਵਾਲੇ ਘਰੇ।
ਚੱਲ ਕੋਈ ਨਾ ਚੰਨੀ, ਜਿੰਨਾ ਹੋਊਗਾ ਅਸੀਂ ਵੀ ਕਰਾਂਗੇ।
ਨਹੀਂ ਨਹੀਂ, ਕੁਛ ਨਹੀਂ ਚਾਹੀਦਾ। ਚਲੋ ਠੀਕ ਆ, ਮੈਂ ਚੱਲਦੀ ਆ, ਚੰਗਾ।
ਚੱਲ ਠੀਕ।